ਬਈ ਇਹ ਬੰਦੇ ਨੇ ਮਿਹਨਤ ਨਹੀਂ ਛੱਡੀ। ਸਰੀਰ ਦੇਖ ਲੈ, ਹਰੇਕ ਜਿਹੜੀ ਮਰਜ਼ੀ ਮਿਹਨਤ ਠੋਕ ਕੇ ਬਰਾਬਰ ਲਾਊਗਾ। ਹੈ ਨਾ, ਮਤਲਬ ਇਹ ਨਹੀਂ ਹੈਗਾ।
ਹੋਰ ਵੀ ਆ ਬਾਈ। ਇਹਦੇ ਵੱਲ ਨਿਗਾਹ ਰੱਖੀ ਨਾ ਰੱਖੀ।
ਯਾਰ ਕੋਈ ਮਤਲਬ ਨਹੀਂ, ਚਾਹੇ ਤੂੰ ਕਿਤੇ ਮਰਜ਼ੀ ਚਲਾ ਜਾ, ਕਹਿ ਕੇ ਨੇ ਲਾਉਣੀ ਲਾਉਣੀ ਆ ਉਹਨੇ। ਠੀਕ ਆ, ਜਦੋਂ ਪ੍ਰੋਪਰ ਪੂਰੇ 7 ਵਜੇ ਇੰਨੀ ਲੱਗੀ ਆ, ਇੰਨੀ ਮੈਂ ਡੰਡ ਲਾ, ਇੰਨੀ ਮੈਂ ਹੁਣ ਦੇਖ ਲਾ, ਪਏਗਾ ਨਾ ਫਰਕ।
ਬਾਕੀਆਂ ਦਾ ਆਇਆ ਵੀ ਆ।
ਫੁੱਟ ਵਰਕ ਹੋਣ ਦਾ ਇੰਨਾ ਫਰਕ, ਮੈਂ ਕਹਿੰਦਾ ਜੀ ਉਮਰ ਘੱਟ ਸੀ ਹੁਣ ਇਹਨੇ ਹੱਡੀ ਦੀ ਹੁਣ ਪੱਕੀ ਹੋਣ ਲੱਗੀ ਆ, ਉਹ ਉਮਰ ਨਾਲ ਥੋੜਾ ਜਿਹਾ ਬੱਚੇ 'ਚ ਹੋਣਾ ਹੁੰਦਾ। ਠੀਕ ਆ, ਹਾਂ, ਬਣਤਰ ਹੋਣੀ ਸਹੀ ਹੋਣ ਲੱਗ ਗਈ, ਸਰੀਰ ਤੇਜ਼ੀ ਵਾਂਗੂ ਹੋਣ ਲੱਗ ਗਈ, ਦੇਖ ਲਾ। ਠੀਕ ਆ, ਸਕਿਨ ਵੀ ਤੇਜ਼ੀ ਵਾਂਗੂ ਗੋਰੀ ਚਿੱਟੀ, ਸਭ ਤੋਂ ਉਹੀ ਚੀਜ਼ ਆ। ਮਿਹਨਤ ਬਾਰੇ ਜੇ ਲੱਗ ਗਈ ਕੇਰਾਂ ਬਸ ਠੋਕ ਕੇ, ਕੇਰਾਂ ਗੁਣੀ ਚ ਆ ਗਿਆ ਸਰੀਰ, ਬਸ ਫਿਰ। ਨਹੀਂ, ਜਿਵੇਂ ਪਹਿਲਾਂ ਦੱਸਿਆ, ਜਿਹੜੀ ਆਹ ਉਮਰ ਤੁਹਾਡੀ ਪ੍ਰਭਜੋਤ ਹੋ ਗਿਆ ਜੀ, 18-19 ਸਾਲ ਦੀ ਉਮਰ ਹੁੰਦੀ ਆ। ਇਹ ਤੁਸੀਂ ਸਾਲ ਡੇਢ ਸਾਲ ਭਲਵਾਨੀ ਠੋਕ ਕੇ ਲਾ ਲਈ ਨਾ, ਜ਼ੋਰ ਕਰ ਲਿਆ, ਸਾਰੀ ਉਮਰ ਤੁਹਾਡੇ ਜਿਹੜੇ ਕਸ ਨੇ ਬਣੇ ਰਹਿਣਗੇ। ਭਲਵਾਨੀ ਵਾਲੀ ਜਿਹੜੀ ਇਹ ਚੀਜ਼ ਆ, ਹਾਂ, ਭਲਵਾਨੀ ਦੇ ਕਸ ਜਿਹੜੇ ਬਣ ਗਏ ਬੰਦੇ ਦੇ, ਉਹ ਕੌਡੀ 'ਚ ਇੰਨੇ ਕੰਮ ਆਉਂਦੇ ਆ ਬਹੁਤ ਜ਼ਿਆਦੇ। ਦਾਅ ਪੇਚ, ਸਟੈਮਿਨਾ ਭਲਵਾਨੀ ਵਾਲਾ, ਹਨਾ, ਜਿਹੜਾ ਰੇਡਰ ਆ, ਉਹ ਤਾਂ ਬਗਲਾਂ ਬੁਗਲਾਂ ਦਾ ਲੱਤਾਂ ਲੁੱਤਾਂ ਭੁੱਲ ਜੋ ਫੜਨੀ ਆਉਂਦੀਆਂ, ਉਹਦਾ ਤੇਜ਼ ਇੰਨਾ ਹੋ ਜਾਂਦਾ।
ਆਹੀ ਕੋ ਕਰਦਾ ਜੀ।